ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਮੂੰਹੋਂ ਸੱਚ ਬੋਲ ਕੇ ਜੋ ਹੁਣ ਤੱਕ ਗੱਲਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਹੀਆਂ ਸੀ, ਉਹਦੇ ਤੇ ਮੋਹਰ ਲਾ ਦਿੱਤੀ। ਕੀ ਸੱਚ ਬੋਲਿਆ? ਕਹਿੰਦੇ, ਹੁੰਦੀ ਤੇ ਅਕਾਲੀ ਦਲ ਦੀ ਮਾਨਤਾ ਰੱਦ ਹੋ ਜਾਵੇ, ਹੁੰਦੀ ਤੇ ਹੋ ਜਾਵੇ, ਹੁੰਦੀ ਤੇ ਹੋ ਜਾਵੇ। ਇਹੀ ਗੱਲ ਤਾਂ ਅਕਾਲੀ ਦਲ ਕਹਿੰਦਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸ਼ੜਯੰਤਰ ਰਚ ਰਿਹਾ ਹੈ, ਉਹ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਨੂੰ ਕਿਵੇਂ ਖਤਮ ਕਰਾਇਆ ਜਾਵੇ। ਦਿੱਲੀ ਨਾਲ ਯਾਰੀਆਂ ਦੀ ਗੱਲ ਖੁਦ ਮੰਨ ਵੀ ਗਿਆ ਤੇ ਮੀਡੀਆ ਵਿੱਚ ਵੀ ਆ ਗਈਆਂ। ਰਹਿ ਗਈ ਆਹ ਗੱਲ ਮਾਨਤਾ ਰੱਦ ਵਾਲੀ, ਉਹਨੇ ਅੱਜ ਸਟੇਜ ਦੇ ਉੱਤੋਂ ਸ਼ਰੇਆਮ ਇਹ ਗੱਲ ਕਹਿ ਤੀ। ਅਸਲੀਅਤ ਵਿੱਚ ਜਦੋਂ ਇਹ ਪ੍ਰਚਾਰ ਕਰਦੇ ਹੁੰਦੇ ਸੀ ਨਾ, ਇਹਨਾਂ ਦੇ ਅੰਦਰੋਂ ਇੱਕ ਗੱਲ ਨਿਕਲਦੀ ਹੁੰਦੀ ਸੀ ਤੇ ਉਦੋਂ ਅਸੀਂ ਉਸ ਗੱਲ ਨੂੰ ਹੋਰ ਤਰੀਕੇ ਨਾਲ ਸਮਝਦੇ ਸੀ। ਇਹ ਕਹਿੰਦੇ ਹੁੰਦੇ ਸੀ ਕਿ ਅਕਾਲੀ ਦਲ ਸਿਆਸਤ ਛੱਡ ਕੇ ਧਰਮ ਦਾ ਪ੍ਰਚਾਰ ਕਰੇ। ਇੱਕ ਵਾਰੀ ਇੱਕ ਸਿਆਣੇ ਬੰਦੇ ਨੇ ਮੈਨੂੰ ਗੱਲ ਦੱਸੀ, ਕਹਿੰਦਾ, ਯਾਰ ਮੈਨੂੰ ਸਮਝ ਨਹੀਂ ਆਈ ਕਿ ਅਕਾਲੀ ਦਲ ਇੱਕ ਬੰਨੇ ਆਪਾਂ ਕਹਿੰਦੇ ਮੀਰੀ ਪੀਰੀ ਦਾ ਸਿਧਾਂਤ ਹੈ ਤੇ ਧਰਮ ਦਾ ਪ੍ਰਚਾਰ ਤਾਂ ਜਥੇਦਾਰਾਂ ਨੇ ਕਰਨਾ ਹੈ ਤੇ ਜਥੇਦਾਰ ਖੁਦ ਅਕਾਲੀ ਦਲ ਤੇ ਸੁੱਟਦਾ ਪਿਆ। ਉਹ ਹੁਣ ਗੱਲ ਸਮਝ ਆਉਂਦੀ ਪਈ ਹੈ ਕਿ ਜਥੇਦਾਰ ਸਾਹਿਬ ਇਹੋ ਜਿਹੇ ਬਿਆਨ ਕਿਉਂ ਦਿੰਦੇ ਸੀ, ਤਾਂ ਜੇ ਉਹ ਅਕਾਲੀ ਦਲ ਦੇ ਉੱਤੇ ਕਾਬਜ ਹੋ ਸਕਣ। ਤੇ ਰੌਲਾ ਸਾਰਾ ਪ੍ਰਧਾਨਗੀ ਦਾ। ਆਹ ਜਿਹੜੀ ਨਿਘਾਰ ਲਹਿਰ ਖੜ੍ਹੀ ਕੀਤੀ, ਇਹ ਅਕਾਲੀ ਦਲ ਦੇ ਖਿਲਾਫ ਕਿਹਨੇ ਖੜ੍ਹੀ ਕੀਤੀ, ਲੱਗ ਗਿਆ ਸਾਰਿਆਂ ਨੂੰ ਪਤਾ। ਅੱਜ ਚੰਦੂਮਾਜਰਾ, ਬੀਬੀ ਜਗੀਰ ਕੌਰ ਤੇ ਜਿੰਨੇ ਵੀ ਸਨ ਜਿਹੜੇ ਆਪਦੇ ਆਪਣੇ ਆਪ ਨੂੰ ਸੁਧਾਰ ਲਹਿਰ ਕਹਿੰਦੇ ਸੀ, ਇਹਨਾਂ ਦੇ ਪਿੱਛੇ ਇਹਨਾਂ ਨੂੰ ਖੜ੍ਹੇ ਕਰਨ ਦਾ, ਅਕਾਲੀ ਦਲ ਦੇ ਵਿਰੁੱਧ ਤੋਰਨ ਦਾ ਜਿਹੜਾ ਏਜੰਡਾ ਹੈ, ਉਹ ਕਿੱਥੋਂ ਸ਼ੁਰੂ ਹੋਇਆ, ਉਹ ਅੱਜ ਸਾਰੇ ਲੋਕਾਂ ਨੂੰ ਉਸ ਗੱਲ ਦਾ ਪਤਾ ਲੱਗ ਗਿਆ। ਦਿੱਲੀ ਨਾਲ ਯਾਰੀਆਂ ਦੀ ਗੱਲ ਕੱਲ੍ਹ ਆਪਾਂ ਸਾਰਿਆਂ ਨੇ ਵੇਖ ਲਈ, ਹਰਮੀਤ ਕਾਲਕੇ ਹੋਣੀਂ, ਬਲਜੀਤ ਦਾਦੂਵਾਲ ਹੋਣੀਂ ਤੇ ਹੋਰ ਪਤਾ ਨਹੀਂ ਕਿੰਨੇ ਕਿੰਨੇ ਉਹ ਸਨ ਜਿਨ੍ਹਾਂ ਤੇ ਦਿੱਲੀ ਮਿਹਰਬਾਨ ਹੈ। ਉਸ ਗੱਲ ਦੇ ਜਾ ਕੇ ਚੌੜੇ ਹੋ ਕੇ ਵਿੱਚ ਬੈਠੇ ਸਨ। ਤੇ ਅੱਜ ਦੀ ਜਿਹੜੀ ਤੁਸੀਂ ਵੇਖਿਆ ਹੋਣਾ ਹੈ, ਜਿਹੜਾ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਤੇ ਸਨਮਾਨਿਤ ਕੀਤਾ ਗਿਆ ਚੰਦੂਮਾਜਰਾ ਸਾਹਿਬ ਹੋਣਾਂ ਵੱਲੋਂ। ਉਹੀ ਚੰਦੂਮਾਜਰਾ ਸਾਹਿਬ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਅੱਗੇ ਖੜ੍ਹ ਕੇ ਝੂਠ ਬੋਲਦੇ ਰਹੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰ ਸਾਹਿਬਾਨ ਨੂੰ ਤੇ ਪੂਰੀ ਸੰਗਤ ਦੇ ਸਾਹਮਣੇ ਉਹਨਾਂ ਨੇ ਝੂਠ ਬੋਲਿਆ, ਜਿਨ੍ਹਾਂ ਦਾ ਝੂਠ ਜਿਹੜਾ ਸੀ ਉਹ ਨੰਗਾ ਕਰਕੇ ਯੂਥ ਅਕਾਲੀ ਦਲ ਨੇ ਵਿਖਾਤਾ ਸਾਰੀ ਦੁਨੀਆ ਦੇ ਸਾਹਮਣੇ। ਤੇ ਅੱਜ ਉਹੀ ਜਿਹੜੇ ਕਿ ਸਿੰਘ ਸਾਹਿਬ ਨੂੰ ਸਨਮਾਨਿਤ ਕਰ ਰਹੇ ਆ ਤੇ ਸਿੰਘ ਸਾਹਿਬ ਉੱਥੇ ਗਿੜਕ ਗਿੜਕ ਕੇ ਕਹਿ ਰਹੇ ਆ, ਕਿਉਂਕਿ ਸਿੰਘ ਸਾਹਿਬ ਹੋਣਾਂ ਦਾ ਧਰਮ ਪ੍ਰਚਾਰ ਦਾ ਏਜੰਡਾ ਤਾਂ ਹੈ ਕੋਈ ਨਹੀਂ।
ਪਹਿਲਾਂ ਕਹਿੰਦੇ ਹੁੰਦੇ ਸੀ ਨਾ ਕਿ ਮੈਨੂੰ ਕੱਢ ਵੀ ਦੇਣਗੇ ਤੇ ਕੋਈ ਗੱਲ ਨਹੀਂ ਜੀ, ਮੈਂ ਧਰਮ ਪ੍ਰਚਾਰ ਕਰਾਂਗਾ, ਮੈਂ ਉਹਦੇ ਸਿਰ ਤੇ ਰੋਟੀ ਖਾ ਲਾਂਗਾ। ਧਰਮ ਪ੍ਰਚਾਰ ਦਾ ਏਜੰਡਾ ਤਾਂ ਥੋੜ੍ਹੇ ਦਿਨਾਂ ਤੋਂ ਸੰਗਤ ਨੇ ਵੇਖ ਲਿਆ ਕਿ ਧਰਮ ਪ੍ਰਚਾਰ ਦੀ ਗੱਲ ਕਿਹੜੀ ਚੱਲਦੀ ਪਈ ਹੈ। ਗੱਲ ਉਹੀ ਜਿਹੜੀ ਪਹਿਲਾਂ ਕਹਿੰਦੇ ਹੁੰਦੇ ਸਨ, ਜਿਹੜੇ ਇੱਕ ਚਿੱਟੇ ਪੰਥਕ ਜੁੜੇ ਸੀ, ਉਹਨਾਂ ਦੇ ਵਿੱਚ ਇੱਕ ਸ਼ਮੂਲੀਅਤ ਹੋਰ ਹੋ ਗਈ। ਗੱਲ ਸਿਰਫ ਇੱਕੋ ਹੀ ਹੁੰਦੀ ਹੈ, ਅਕਾਲੀ ਦਲ, ਬਾਦਲ, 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 ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ। ਬਸ ਆਹੀ ਧਰਮ ਪ੍ਰਚਾਰ ਇਹਨਾਂ ਕੋਲ ਰਹਿ ਗਿਆ। ਅਜੇ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਮੰਨੋਗੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਮਲੂਕਾ ਪਰਿਵਾਰ ਦੀ ਨੂੰਹ ਨੂੰ ਭਾਜਪਾ ਵੱਲੋਂ ਇਲੈਕਸ਼ਨ ਲੜਨ ਲਈ ਤੁਸੀਂ ਤਿਆਰ ਕੀਤਾ ਸੀ। ਇਹ ਆਉਂਦੇ ਦਿਨਾਂ 'ਚ ਅਜੇ ਗੱਲ ਨਿਕਲੇਗੀ, ਸਾਰਾ ਕੁਝ ਸੱਚ ਸਾਹਮਣੇ ਆਵੇਗਾ। ਕਿੱਥੇ ਕਿੱਥੇ ਪੰਜਾਬ 'ਚ ਕਿਹੜੀਆਂ ਕਿਹੜੀਆਂ ਲਹਿਰਾਂ ਚਲਾਈਆਂ, ਕਿਹੜੀ ਕਿਹੜੀ, ਸਿਰਫ ਤੋਂ ਸਿਰਫ ਇੱਕੋ ਟੀਚਾ ਰੱਖਿਆ ਕਿ ਕਿਸੇ ਤਰੀਕੇ ਨਾਲ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਜਾਵਾਂ। ਵੱਡੇ ਸੁਪਨੇ ਆ ਨਾ, ਉਹ ਜਿਵੇਂ ਇੱਕ ਦੋ ਨੂੰ ਜਗਮੀਤ ਬਰਾੜ ਕਹਿ ਗਿਆ ਸੀ, ਤੇ ਉਹ ਸੁਪਨੇ ਲੈਣ ਲੱਗ ਪਏ ਵੀ ਸਾਡੇ ਵਰਗਾ ਹੁਣ ਸ਼੍ਰੋਮਣੀ ਅਕਾਲੀ ਦਲ 'ਚ ਤਾਂ ਹੈ ਹੀ ਕੋਈ ਨਹੀਂ, ਇਸ ਕਰਕੇ ਪ੍ਰਧਾਨ ਸਾਨੂੰ ਬਣਾ ਦਿਓ। ਉਵੇਂ ਹੀ ਇਹਨਾਂ ਦੇ ਮਨ 'ਚ ਇਹ ਗੱਲ ਆ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਕਮਜ਼ੋਰ ਕਰ ਲਿਆ ਤੇ ਇਹ ਹੁਣ ਗੱਲ ਇਸ ਤਰ੍ਹਾਂ ਹੋ ਜਾਏਗੀ ਤੇ ਲੋਕ ਕਹਿ ਦੇਣਗੇ ਵੀ ਬਣਾਓ ਜੀ, ਇਹਨੂੰ ਪ੍ਰਧਾਨ ਬਣਾਓ। ਨਹੀਂ, ਲੋਕ ਸੱਚ ਜਾਣ ਚੁੱਕੇ ਐ ਤੇ ਤੁਸੀਂ ਸੱਚ ਸਾਰਾ ਲੋਕਾਂ ਦੇ ਸਾਹਮਣੇ ਆਪ ਬੋਲਣਾ। ਇਹ ਵੀ ਕਲਾ ਵਰਤ ਰਹੀ ਹੈ ਕੁਦਰਤ ਦੀ ਇੱਕ, ਕਿਸੇ ਦੇ ਕਹਿਣ ਤੇ ਕੁਝ ਨਹੀਂ ਹੋ ਰਿਹਾ, ਇਹ ਕਲਾ ਕੁਦਰਤ ਵਰਤਾ ਰਹੀ ਹੈ। ਅੱਜ ਤੁਸੀਂ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ ਕਿ ਸਾਡੀ ਸੰਵਿਧਾਨਕ ਤੌਰ ਤੇ ਮਾਨਤਾ ਰੱਦ ਹੋਣ ਦਾ ਖਤਰਾ, ਜਿਹੜੀ ਤੁਸੀਂ ਉਹ ਕਮੇਟੀਆਂ ਵਾਲੀ ਉਲਝਣ ਪਾਈ ਸੀ, ਉਹ ਇਸੇ ਕਰਕੇ ਤੁਸੀਂ ਪਾਈ ਸੀ ਕਿ ਕਿਸੇ ਤਰੀਕੇ ਨਾਲ ਜੇ ਅਕਾਲੀ ਦਲ ਉਧਰਲੇ ਬੰਨਿਓਂ ਦੀ ਸਿੱਧੇ ਤੌਰ ਤੇ ਹੋ ਕੇ ਨਿਕਲੇਗਾ ਤੇ ਸੰਵਿਧਾਨਕ ਪੱਖੋਂ ਇਹਨਾਂ ਦੀ ਮਾਨਤਾ ਰੱਦ ਹੋਵੇਗੀ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਤਿਕਾਰ ਸਹਿਤ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਨੂੰ ਸਾਰੀ ਗੱਲ ਬੇਨਤੀ ਰੂਪ ਦੇ ਵਿੱਚ ਦੱਸੀ ਆ ਤੇ ਜਥੇਦਾਰ ਸਾਹਿਬ ਨੇ ਉਸ ਗੱਲ ਨੂੰ ਮੰਨਿਆ ਵੀ ਆ। ਪਰ ਤੁਹਾਡਾ ਏਜੰਡਾ ਹੁਣ ਸਾਫ਼ ਹੋਣਾ ਸ਼ੁਰੂ ਹੋ ਗਿਆ। ਮੰਨੋਗੇ ਅਜੇ, ਅਜੇ ਉਹ ਗੱਲ ਸਾਹਮਣੇ ਆਉਣੀ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਭਾਜਪਾ ਵੱਲੋਂ ਚੋਣ ਲੜਨ ਲਈ ਪਰਮਪਾਲ ਕੌਰ, ਜਿਹੜੇ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹਨਾਂ ਨੂੰ ਕਿਵੇਂ ਤੁਸੀਂ ਤਿਆਰ ਕੀਤਾ। ਉਹ ਗੱਲਾਂ ਅਜੇ ਸਾਹਮਣੇ ਸਾਰੀਆਂ ਨਿਕਲਦੀਆਂ ਨੇ। ਬਹੁਤ ਕੁਝ ਤੁਸੀਂ ਕੀਤਾ, ਹੌਲੀ ਹੌਲੀ ਸਾਰਾ ਸੱਚ ਸਾਹਮਣੇ ਆਉਣਾ ਹੈ। ਫਿਰ ਜਿਹੜੀ ਇਹ ਸੰਗਤ ਹੈ ਗੁਰੂ ਦੀ, ਉਹ ਫਿਰ ਕਿਹੜੇ ਦਾਇਰੇ 'ਚ ਖੜ੍ਹਾ ਕਰਦੀ ਹੁੰਦੀ ਹੈ, ਉਹ ਵੀ ਪਤਾ ਹੈ। ਅੱਜ ਤਾਂ ਠੀਕ ਹੈ ਕਿ ਚੰਦੂਮਾਜਰੇ ਵਰਗੇ ਜਾਂ ਕੋਈ ਹੋਰ ਲੀਡਰ ਜਿਹੜੇ ਨੇ, ਬੀਬੀ ਜਗੀਰ ਕੌਰ ਵਰਗੇ, ਉਹ ਜਦੋਂ 5-5, 7-7, 10-10 ਇਕੱਠੇ ਕਰਕੇ ਲੈ ਗਏ ਪਿੰਡਾਂ ਦੇ ਵਿੱਚੋਂ, ਤੇ ਉਹਨਾਂ ਤੋਂ ਜੈਕਾਰੇ ਛਡਵਾ ਲਏ, ਪਰ ਉਹਨਾਂ ਜੈਕਾਰਿਆਂ ਦਾ ਮਹੱਤਵ ਕੀ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਔਰ ਇਹ ਵੀ ਗੱਲ ਸੱਚ ਸਾਹਮਣੇ ਆ ਗਈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੁੰਦਾ ਸੀ ਕਿ ਬੀਬੀ ਜਗੀਰ ਕੌਰ ਨੂੰ ਭਾਜਪਾ ਨੇ ਚੋਣ ਮੈਦਾਨ ਵਿੱਚ ਉਤਾਰਿਆ ਤੇ ਉਹਦੀ ਰਹਿਨੁਮਾਈ ਸਾਰੀ ਤੁਸੀਂ ਪਿੱਛੋਂ ਕਰ ਰਹੇ ਸੋ। ਉਹ ਗੱਲ ਵੀ ਸੱਚ ਸਾਹਮਣੇ ਆ ਗਈ, ਕਿਉਂਕਿ ਤੁਹਾਡੀਆਂ ਹੁਣ ਸਾਂਝੀਆਂ ਸਟੇਜਾਂ ਇਹ ਗੱਲਾਂ ਸਾਰੀਆਂ ਸੱਚ ਸਾਹਮਣੇ ਲਿਆ ਰਹੀਆਂ ਨੇ। ਪਰ ਕਿੰਨਾ ਚੰਗਾ ਹੁੰਦਾ ਜੇ ਤੁਸੀਂ ਹਰ ਸਟੇਜ ਦੇ ਉੱਤੋਂ ਧਰਮ ਪ੍ਰਚਾਰ ਦੀ ਗੱਲ ਕਰਦੇ ਤੇ ਧਰਮ ਪ੍ਰਚਾਰ ਵਾਸਤੇ ਕੀ ਕੀ ਤੁਸੀਂ ਹੁਣ ਤੱਕ ਕੀਤਾ, ਕਿਉਂਕਿ ਸੰਗਤ ਦੇ ਦੁਆਰਾ ਗੁਰੂ ਦੀ ਗੋਲਕ 'ਚ ਪਾਇਆ ਹਿੱਸਾ, ਕੱਢਿਆ ਦਸਵੰਧ, ਉਹ ਤੁਹਾਡੇ ਘਰ ਦਾ ਸ਼ਿੰਗਾਰ ਬਣਦਾ ਰਿਹਾ। ਉਹਦੇ 'ਚੋਂ ਬਹੁਤ ਸਾਰਾ ਪੈਸਾ ਤੁਹਾਡੇ ਕੋਲ ਗਿਆ ਹੈ। ਉਸ ਪੈਸੇ ਦੀ ਪੂਰਤੀ ਵਾਸਤੇ ਤੁਸੀਂ ਸਿੱਖ ਪੰਥ ਵਾਸਤੇ, ਗੁਰੂ ਕੀ ਸੰਗਤ ਵਾਸਤੇ ਕਿਹੜੇ-ਕਿਹੜੇ ਉਪਰਾਲੇ ਕੀਤੇ ਤੇ ਕਿਹੜੇ ਯਤਨ ਕਰ ਰਹੇ ਹੋ, ਕਿਰਪਾ ਕਰਕੇ ਉਹ ਕਿਤੇ ਦੱਸ ਦੇ ਤੇ ਅੱਜ ਸਾਰਿਆਂ ਦੀ ਸੰਗਤ ਦੇ ਮਨ ਨੂੰ ਸੰਤੁਸ਼ਟੀ ਹੋਣੀ ਸੀ। ਪਰ ਦੱਸਿਆ ਤੁਸੀਂ ਕੀ? ਬਾਦਲ, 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 ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ। ਜਿਹੜੀ ਤੁਹਾਡੀ ਮਨਸ਼ਾ ਸੀ, ਉਹ ਸਤਿਗੁਰੂ ਨੇ ਪੂਰੀ ਨਹੀਂ ਹੋਣ ਦਿੱਤੀ ਤੇ ਨਹੀਂ ਸਤਿਗੁਰੂ ਨੇ ਪੂਰੀ ਹੋਣ ਦੇਣੀ, ਕਿਉਂਕਿ ਜਿਸ ਤਖਤ ਤੇ ਬੈਠ ਕੇ ਤੁਸੀਂ ਬੇਈਮਾਨੀ ਵਾਲਾ ਪ੍ਰਚੰਡ ਸ਼ੁਰੂ ਕੀਤਾ, ਉਸ ਪ੍ਰਚੰਡ ਦੇ ਵਿੱਚ ਹੀ ਤੁਸੀਂ ਆਪ ਆਪਣਾ ਜਿਹੜਾ ਤੁਹਾਡਾ ਕੈਰੀਅਰ ਸੀ, ਉਹਨੂੰ ਤੁਸੀਂ ਖਤਮ ਕਰ ਲਿਆ। ਸੋ ਚੰਗੀ ਗੱਲ ਹੈ ਕਿ ਤੁਸੀਂ ਅੱਜ ਮੰਨੇ ਹੋ, ਸੰਗਤ ਦੇ ਸਾਹਮਣੇ ਇਹ ਗੱਲ ਠੋਕ ਕੇ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਹੁੰਦੀ ਤੇ ਹੋ ਜਾਵੇ, ਹੁੰਦੀ ਤੇ ਹੋ ਜਾਵੇ, ਕਿਉਂਕਿ ਤੁਹਾਡਾ ਜਿਹੜਾ ਟੀਚਾ ਸੀ ਸਤਿਗੁਰੂ ਨੇ ਤੁਹਾਡੇ ਮੂੰਹੋਂ ਕਢਵਾਇਆ। ਇਸ ਕਰਕੇ ਸੰਗਤ ਨੂੰ ਹੁਣ ਤੁਹਾਡੀ ਚੰਗੀ ਤਰ੍ਹਾਂ ਪਹਿਚਾਣ ਤਾਂ ਕੱਲ੍ਹ ਪਰਸੋਂ ਤੋਂ ਹੋਣੀ ਸ਼ੁਰੂ ਹੋ ਗਈ ਸੀ, ਕਿਉਂਕਿ ਜਿਸ ਜੁੰਡਲੀ 'ਚ ਤੁਸੀਂ ਬਹਿੰਦੇ ਹੋ ਜਾ ਕੇ, ਉਹ ਜੁੰਡਲੀ ਕੀ ਹੈ, ਉਹ ਕਿਵੇਂ ਹੈ, ਉਹ ਜਿਹੜੀਆਂ ਗੱਲਾਂ ਸ਼੍ਰੋਮਣੀ ਅਕਾਲੀ ਦਲ ਪਹਿਲੋਂ ਕਰਦਾ ਸੀ, ਉਸ ਗੱਲਾਂ ਨੂੰ ਅੱਜ ਤੁਸੀਂ ਸੱਚ ਸਾਹਮਣੇ ਕਰਕੇ ਵਿਖਾਉਣਾ ਸ਼ੁਰੂ ਕਰ ਦਿੱਤਾ। ਆਸ ਕਰਦੇ ਹਾਂ ਗੁਰੂ ਕੀ ਸੰਗਤ ਜਿਹੜੀ ਹੈ, ਇਹ ਸੱਚ ਨੂੰ ਵੇਖ ਕੇ ਜ਼ਰੂਰ ਮਹਿਸੂਸ ਕਰੇਗੀ।